ਆਪਣੇ ਇੰਡੀਆ ਦੇ ਵਿੱਚ ਇੱਕ ਇਦਾਂ ਦੀ ਵੀ ਸੜਕ ਹੈਗੀ ਆ ਜਿਹਨੂੰ ਬਣੀ ਨੂੰ ਪੰਜਾਹ ਸਾਲ ਹੋ ਗਏ ਆ ਤੇ ਉਹਦੇ ਵਿੱਚ ਇੱਕ ਖੱਡਾ ਤੱਕ ਨਹੀਂ ਹੈਗਾ, ਤਾਂ ਨਹੀਂ ਜਮਾਂ ਟੁੱਟੀ ਨਹੀਂ, ਪੰਜਾਹ ਸਾਲਾਂ ਤੋਂ ਉਹ ਸੜਕ ਬਣੀ ਆ। ਮਹਾਰਾਸ਼ਟਰ ਦੇ ਪੂਨੇ ਦੇ ਵਿੱਚ ਇਹ ਰੋਡ ਆ ਤੇ ਇਸ ਰੋਡ ਦਾ ਨਾਮ ਹੈ ਜੰਗਲੀ ਮਹਾਰਾਜਾ ਰੋਡ। ਇਹ ਢਾਈ ਕਿਲੋਮੀਟਰ ਲੰਮਾ ਰੋਡ ਆ। ਦੋ ਭਰਾਵਾਂ ਨੇ ਇਹਨੂੰ ਬਣਾਉਣ ਦਾ ਕੰਟਰੈਕਟ ਲਿਆ ਸੀ ਉੱਨੀ ਸੌ ਛਿਹੱਤਰ ਦੇ ਵਿੱਚ ਤੇ ਉਸ ਟਾਈਮ ਪੰਦਰਾਂ ਲੱਖ ਦੇ ਬਜਟ ਦੇ ਵਿੱਚ ਇਹ ਜਿਹੜਾ ਰੋਡ ਬਣਾਇਆ ਗਿਆ ਸੀਗਾ। ਤੇ ਇਹਨਾਂ ਨੂੰ ਆਪਣੇ ਰੋਡ ਬਣਾਉਣ ਦੇ ਉੱਤੇ ਇੰਨਾ ਜ਼ਿਆਦਾ ਭਰੋਸਾ ਸੀ ਤੇ ਇਸੀ ਪਾਰਟੀ ਵਾਲਿਆਂ ਨੂੰ ਇਹਨਾਂ ਨੇ ਲਿਖ ਕੇ ਦਿੱਤਾ ਸੀ ਕਿ ਅਸੀਂ ਦਸ ਸਾਲਾਂ ਦੀ ਗਾਰੰਟੀ ਲੈਂਦੇ ਹਾਂ, ਜੇ ਇਹ ਰੋਡ ਟੁੱਟ ਜੂਗਾ ਤੇ ਅਸੀਂ ਫ੍ਰੀ 'ਚ ਇਹ ਰੋਡ ਬਣਾ ਕੇ ਦੇਵਾਂਗੇ ਤੁਹਾਨੂੰ। ਤੇ ਹੁਣ ਸੋਚਣ ਵਾਲੀ ਗੱਲ ਇਹ ਆ ਕਿ ਜੇ ਇੰਨੀ ਵਧੀਆ ਨਾ ਰੋਡ ਬਣਾਈ ਤੇ ਅੱਜ ਦੇ ਟਾਈਮ 'ਚ ਤੇ ਇਹਨਾਂ ਕੋਲ ਬਹੁਤ ਜ਼ਿਆਦਾ ਕੰਟਰੈਕਟ ਆਉਣੇ ਚਾਹੀਦੇ ਸੀ, ਕਿਉਂਕਿ ਇੰਨਾ ਵਧੀਆ ਰੋਡ, ਇੰਨੀ ਗਾਰੰਟੀ ਵਾਲਾ ਰੋਡ ਬਣਾਇਆ ਇਹਨਾਂ ਨੇ। ਪਰ ਅਫਸੋਸ ਦੀ ਗੱਲ ਇਹ ਆ ਕਿ ਇਹਨਾਂ ਦੀ ਇਹ ਆਖਰੀ ਰੋਡ ਹੀ ਜਿਹੜੀ ਇਹਨਾਂ ਢਾਈ ਕਿਲੋਮੀਟਰ ਲੰਮੀ ਬਣਾ ਤੀ, ਕਿਉਂਕਿ ਮਜ਼ਬੂਤ ਹੀ ਇੰਨੀ ਜ਼ਿਆਦਾ ਬਣਾਤੀ, ਉਹ ਰੋਡ ਅੱਜ ਤਾਈਂ ਨਹੀਂ ਟੁੱਟੀ। ਤੇ ਜੇ ਪੂਰੇ ਇੰਡੀਆ ਦੀਆਂ ਰੋਡਾਂ ਇਦਾਂ ਦੀਆਂ ਬਣਨ ਲੱਗਦੀਆਂ ਤੇ ਸੜਕਾਂ ਟੁੱਟਣੀਆਂ ਹੀ ਨਹੀਂ ਪੰਜਾਹ ਪੰਜਾਹ ਸਾਲ, ਤੇ ਕੰਟਰੈਕਟ ਕਿੱਥੋਂ ਆਉਣੇ ਆ ਤੇ ਸਾਰਾ ਦੇ ਬਿਜ਼ਨਸ ਫੇਲ ਹੋ ਜਾਣਾ ਵਾ, ਕਿਉਂਕਿ ਇਹਦੇ ਵਿੱਚ ਉਹਦੇ ਕਈਆਂ ਬੰਦਿਆਂ ਨੇ ਪੈਸੇ ਖਾਣੇ ਹੁੰਦੇ। ਸਾਰਿਆਂ ਨੇ ਰਲ ਮਿਲ ਕੇ ਇੱਕ ਸੜਕ ਬਣਾਉਂਦੇ ਆ, ਛੇ ਮਹੀਨੇ ਲੰਘਦੇ, ਸੜਕ ਟੁੱਟ ਜਾਂਦੀ, ਫੇਰ ਬਣਾਉਣ ਲੱਗ ਜਾਂਦੇ ਆ। ਇਸੇ 'ਚ ਹੀ ਪੈਸਾ ਖਾਂਦੇ ਆ, ਇਹਨੂੰ ਕਰਪਸ਼ਨ ਆਂਦੇ ਆ। ਇਹਨਾਂ ਬੰਦਿਆਂ ਨੂੰ ਦੁਬਾਰਾ ਕੰਟਰੈਕਟ ਮਿਲਦਾ ਤੇ ਸੜਕਾਂ ਦੇ ਪੰਜਾਹ ਪੰਜਾਹ ਸਾਲ ਨਹੀਂ ਟੁੱਟਣੀਆਂ। ਇਸ ਕਰਕੇ ਇਹ ਬੰਦਿਆਂ ਵਿਚਾਰਿਆਂ ਦਾ ਕੰਮ ਹੀ ਫੇਲ ਹੋ ਗਿਆ ਤੇ ਇਹਨਾਂ ਨੂੰ ਬਾਅਦ 'ਚ ਕੋਈ ਕੰਟਰੈਕਟ ਨਹੀਂ ਮਿਲਿਆ।